ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਜੂਰ ਸਾਹਿਬ ਜੀ ਵਿਖੇ ਜੋ ਦੁਸਹਿਰੇ ਦਾ ਮੇਲਾ ਹੈ ਨਾ, ਉਹ ਆਰੰਭਤਾ ਉਹਦੀ ਆਰੰਭਤਾ ਹੋ ਗਈ ਸੀ ਕੱਲ੍ਹ, ਤੇ ਕੱਲ੍ਹ, ਅੱਜ ਤੇ ਹੁਣ ਕੱਲ੍ਹ ਦਾ ਦਿਹਾੜਾ, ਕੱਲ੍ਹ ਦੁਸਹਿਰੇ ਦਾ ਮਹੱਲਾ ਹੋਵੇਗਾ। ਇਹ ਤਿੰਨ ਦਿਨ ਹਜੂਰ ਸਾਹਿਬ ਮੱਲਾ ਮੇਲਾ ਰਹਿੰਦਾ ਆ। ਬੇਅੰਤ ਸੰਗਤਾਂ, ਨਿਹੰਗ ਸਿੰਘ ਫੌਜਾਂ, ਹਜੂਰੀ ਸਿੰਘ, ਸਾਰੀ ਸੰਗਤ ਹਾਜ਼ਰੀ ਭਰਦੀ ਹੈ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਧਿਆਨ ਕਰਕੇ ਬੋਲੋ ਜੀ। ਗੁਰੂ ਸਾਹਿਬ ਜੀ ਜਵਾਰਿਆਂ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ ਵਾਹਿਗੁਰੂ ਨਾਮ ਚਿਤਾਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਖਿਆ ਰਿਆਇਤ ਦੇਗ ਤੇਗ ਫਤਿਹ ਫਤਿਹ ਕੀ ਬਾਤ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਸਾਧ ਸੰਗਤ ਜੀ, ਉਹ ਇਹ ਛਾਉਣੀ ਹੈ ਨਿਹੰਗ ਸਿੰਘਾਂ ਦੀ ਬੁੱਢੇ ਦਲ ਦੀ, ਸਰਬ ਸਰਬਲੋ ਬੁੰਗਾ ਕਿਹਾ ਜਾਂਦਾ ਇਸ ਨੂੰ, ਇਸ ਸਥਾਨ ਨੂੰ। ਤੇ ਇੱਥੇ ਜਿੰਨੇ ਵੀ ਅਸੀਂ ਵੇਖ, ਜਿੱਥੇ ਵੀ ਨਜ਼ਰ ਜਾਵੇ ਨਾ, ਹਰ ਥਾਂ ਤੱਕ ਨਿਹੰਗ ਸਿੰਘਾਂ ਨੇ ਆਪਣੇ ਘੋੜੇ ਬੰਨੇ ਹੋਏ ਆ। ਇੱਧਰ ਘੋੜੇ ਆ ਨਾ, ਸਾਹਮਣੇ ਅਗਲੇ ਪਾਸੇ ਖੁੱਲ੍ਹਾ ਖੁੱਲ੍ਹਾ ਇਹਦਾ ਗਰਾਊਂਡ ਜਿਹਾ ਬਣਿਆ ਵਾ, ਉੱਥੇ ਵੀ ਘੋੜੇ ਆ। ਇਹ ਸਾਹਮਣੇ ਇੱਥੇ ਪੰਥਕਾਲੀਨ ਗੁਰੂ ਨਾਨਕ ਦਲ ਮੜੀਆਂ ਵਾਲਾ। ਇਹ ਜਿਹੜੀ ਇਹਨਾਂ ਨੇ ਆ ਬਣਾਈ ਨਾ, ਟਰੱਕ ਜਿਹਾ ਬਣਾਇਆ, ਇਹਦੇ ਵਿੱਚ ਵੀ ਪੂਰੇ ਘੋੜੇ ਥੱਲੇ ਘੋੜੇ ਬੰਨੇ ਹੁੰਦੇ ਆ। ਸਾਹਮਣੇ ਸੁਖਰਜਾਨ ਦੇ ਗਾੜੀਆਂ ਦੇ ਰਗੜੇ ਵੀ ਲੱਗਣ ਡੇ ਨੇ ਤੇ ਫੌਜਾਂ ਵੀ ਆਪਣੇ ਆਰਾਮ ਕਰਨ ਡੀਆਂ ਇਸ ਵੇਲੇ। ਇੱਥੋਂ ਸਿੱਧਾ ਅੱਗੇ ਚੱਲ ਜਾਣਾ, ਇਹਦੇ ਵਿੱਚੋਂ ਨਿਕਲ ਕੇ ਤੇ ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ ਰਾਹ ਆ ਜਾਣਾ, ਉੱਥੇ ਚੱਲ ਜਾਂਦੇ ਫਿਰ। ਹਾਂ, ਇਹ ਜੋ ਬੁੰਗਾ ਆ ਨਾ, ਇਹ ਜੋ ਕਮਰੇ ਬਣੇ ਹੋਏ ਆ, ਇਹ ਬੁੰਗਾ ਪੁਰਾਣੇ ਟਾਈਮ ਦਾ ਆ, ਪੁਰਾਣੇ ਸਮੇਂ ਦਾ, ਇਸ ਲਈ ਇਹਨੂੰ ਸਰਬਲੋ ਬੁੰਗਾ ਕਿਹਾ ਜਾਂਦਾ ਹੈ। ਜਿਹੜੇ ਹਜ਼ੂਰ ਸਾਹਿਬ ਕਈ ਬੁੰਗੇ ਹੁੰਦੇ ਸੀ ਪਹਿਲਾਂ, ਤੇ ਉਹਨਾਂ 'ਚੋਂ ਕੁਝ ਬੁੰਗੇ ਜਿਹੜੇ ਹੁਣ ਤੱਕ ਬਚੇ ਹੋਏ ਨੇ, ਉਹਨਾਂ 'ਚੋਂ ਇੱਕ ਬੁੰਗਾ ਇਹ ਆ, ਸਰਬਲੋ ਬੁੰਗਾ ਹਜ਼ੂਰ ਸਾਹਿਬ ਵਿਖੇ ਇਹਨਾਂ ਨੂੰ ਕਿਹਾ ਜਾਂਦਾ ਆ। ਸੋ ਸੰਗਤ ਜੀ, ਇੱਥੇ ਪ੍ਰਸ਼ਾਦਾ ਤਿਆਰ ਹੁੰਦਾ ਵਾ ਤੇ ਪ੍ਰਸ਼ਾਦੇ ਵਾਸਤੇ ਲੱਕੜਾਂ ਰੱਖੀਆਂ, ਸਾਰਾ ਰੱਖਿਆ। ਤੇ ਸਾਹਮਣੇ ਆ ਗਿਆ ਪੜਾਅ ਬਾਬਾ ਜੋਗਾ ਸਿੰਘ ਜੀ ਹੋਣਾਂ ਦਾ। ਸਾਰਾ ਲੰਗਰ ਇੱਥੋਂ ਤਿਆਰ ਹੋ ਕੇ ਜਾਂਦਾ ਆ ਸਰਬਲੋ ਬੁੰਗਾ ਤੋਂ, ਤੇ ਅੱਗੇ ਸਾਹਮਣੇ ਇੱਥੇ ਲੰਗਰ ਵਰਤ ਰਿਹਾ ਸੰਗਤਾਂ ਵਾਸਤੇ, ਸੰਗਤਾਂ ਛਕ ਰਹੀਆਂ ਨੇ। ਇੱਥੇ ਅਸੀਂ ਕੱਲ੍ਹ ਵੀਡੀਓ ਬਣਾ ਕੇ ਦਰਸ਼ਨ ਕਰਾਤੇ ਆ ਆਪ ਜੀਆਂ ਨੂੰ। ਕੱਲ੍ਹ ਤੇ ਫਿਰ ਵੀ ਸੰਗਤ ਘੱਟ ਸੀ, ਅੱਜ ਜ਼ਿਆਦਾ ਸੰਗਤ ਹੋ ਗਈ, ਪੂਰੀ ਸੰਗਤ ਭਰ ਗਈ ਅੱਜ। ਦੁਸਹਿਰੇ ਮਹੱਲੇ ਤੇ ਸੰਗਤ ਤੇ ਹੋਣੀ ਆ ਫਿਰ, ਗੁਰੂ ਸਾਹਿਬ ਦੀ ਇੰਨੀ ਕਿਰਪਾ ਆ। ਨਿਹੰਗ ਸਿੰਘ ਫੌਜਾਂ ਇੱਥੇ ਬੈਠੀਆਂ ਹੋਈਆਂ ਐ, ਦਰਸ਼ਨ ਕਰਕੇ ਆਉਂਦੇ ਆ ਬਾਬਾ ਜੀ ਦੇ ਜਾ ਕੇ।
ਸੰਗਤ ਜੀ, ਇੱਥੇ ਵੀ ਰਗੜੇ ਚੌਵੀ ਘੰਟੇ ਅੱਠੋਂ ਪਹਿਰ ਚੱਲਦੇ ਰਹਿੰਦੇ ਨੇ। ਸਾਹਮਣੇ ਆਪ ਜੀ ਨੂੰ ਪਿੱਛੇ ਨਦੀ ਵਿਖਣ ਡਈ ਹੋਵੇਗੀ, ਇਹ ਨਦੀ ਵੀ ਪਿੱਛੇ ਗੰਗਾ ਗੋਦਾਵਰੀ ਕਹਿੰਦੇ ਸਿੰਘ ਇਸ ਨੂੰ। ਸੰਗਤ ਜੀ, ਅੱਜ ਅੰਮ੍ਰਿਤ ਸੰਚਾਰ ਆ ਹਜ਼ੂਰ ਤਖਤ ਸਾਹਿਬ ਜੀ ਵਿਖੇ ਤੇ ਉਸ ਦੀ ਅਨਾਉਂਸਮੈਂਟ ਕੱਲ੍ਹ ਰਾਤ ਨੂੰ ਵੀ ਹੋਈ ਸੀ ਕਾਫੀ। ਜਿਵੇਂ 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 ਕੋਈ ਪ੍ਰੋਗਰਾਮ ਹੁੰਦਾ ਹੈ, ਮਹੱਲਾ ਹੁੰਦਾ ਆ, ਤੇ ਉਸ ਤੋਂ ਇੱਕ ਦਿਨ ਪਹਿਲਾਂ ਇੱਕ ਤਾਂ ਅੰਮ੍ਰਿਤ ਸੰਚਾਰ ਹੁੰਦਾ ਹੈ। ਜਾ ਕੇ ਉਹਦੇ ਦਰਸ਼ਨ ਮੇਲੇ ਕਰਦੇ ਆ ਸੰਗਤਾਂ ਦੇ, ਜਿੰਨਾ ਅੰਮ੍ਰਿਤ ਸੰਚਾਰ ਕਰਨਾ ਆ ਉਹਨਾਂ ਸਿੰਘਾਂ ਦੇ, ਅਤੇ ਬਾਬਾ ਕੁਲਵੰਤ ਸਿੰਘ ਜਦੋਂ ਬਚਨ ਸਾਂਝ ਕਰਨਗੇ। ਜੇ ਕੋਸ਼ਿਸ਼ ਕਰਦੇ ਹਾਂ, ਜੇ ਪਹਿਲਾਂ ਪਹੁੰਚਿਆ ਗਿਆ ਤੇ ਉਸ ਦੇ ਵੀ ਦਰਸ਼ਨ ਕਰਾ ਦਿੰਦੇ ਹਾਂ ਆਪ ਜੀਆਂ ਨੂੰ।
ਦੇ ਲਵੇ ਨਾ ਰੱਖੇ ਜਾਣਗੇ। ਆਪਣੇ ਆਪਣੇ ਨਾਂ ਸਾਰਿਆਂ ਨੇ ਚੇਤੇ ਰੱਖਣੇ। ਜਸਰਾਜ ਸਿੰਘ, ਜਸਵੀਰ ਸਿੰਘ, ਜੱਸਾ ਸਿੰਘ, ਜਸਵੰਤ ਸਿੰਘ, ਜਸਦੀਪ ਸਿੰਘ, ਜਸਪ੍ਰੀਤ ਸਿੰਘ, ਪਰਮਵੀਰ ਸਿੰਘ, ਪਰਮਿੰਦਰ। ਵਾਹਿਗੁਰੂ ਜੀ ਕੀ ਫਤਿਹ। ਬੜਿਆਂ ਭਾਗਾਂ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਅੰਮ੍ਰਿਤ ਦੀ ਦਾਤ ਅੱਜ ਸਾਨੂੰ ਪ੍ਰਾਪਤ ਹੋਈ ਹੈ। ਨਿਗਰੇ ਬੜੇ ਦੀ ਜੂਠ ਲਾ ਕੇ ਗੁਰੂ ਵਾਲੇ ਬਣੇ ਹੋ। ਅੱਜ ਤੋਂ ਤਨ ਮਨ ਧਨ ਸਭ ਗੁਰੂ ਕਾ ਸਮਝਣਾ। ਅੱਜ ਤੋਂ ਪਿਛਲੀ ਜਾਤ ਪਾਤ ਗੋਤ ਸਭ ਨਾਸ ਹੋਈ। ਅੱਜ ਤੋਂ ਤੁਸੀਂ ਸਤਿਗੁਰੂ ਦੇ ਸੁਪੁੱਤਰ ਹੋ। ਅੱਜ ਤੋਂ ਧਰਮ ਦੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧਰਮ ਦੀ ਮਾਤਾ ਮਾਤਾ ਸਾਹਿਬ ਦੇਵਾ ਕੌਰ ਜੀ, ਖਾਲਸੇ ਦਾ ਜਨਮ ਸਥਾਨ ਤਖਤ ਕੇਸਗੜ੍ਹ ਸਾਹਿਬ, ਖਾਲਸਾ ਵਾਸੀ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਇਸ਼ਟਿਕ ਅਕਾਲ ਪੁਰਖ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਹੋਰ ਕਿਸੇ ਦੇਹਧਾਰੀ ਪਖੰਡੀ ਨੂੰ ਗੁਰੂ ਜਾਣ ਕੇ ਮੱਥਾ ਨਹੀਂ ਟੇਕਣਾ। ਨਿਤ ਅੰਮ੍ਰਿਤ ਵੇਲੇ ਉੱਠ ਕਰਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ, ਸ੍ਰੀ ਜਪਜੀ ਸਾਹਿਬ, ਜਾਪ ਸਾਹਿਬ, ਸੌ ਪ੍ਰਸਾਦ ਸਵਈਏ ਸ਼ਰਾਵਕ ਸੁਧ ਸਮੂਹ ਵਾਲੇ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰੱਛਾ ਤੇ ਆਨੰਦ ਸਾਹਿਬ ਜੀ ਦਾ ਸੰਪੂਰਨ ਚਾਲੀ ਪੌੜੀਆਂ ਦਾ ਪਾਠ ਕਰਨਾ। ਸ਼ਾਮਾਂ ਵੇਲੇ ਸੋਚ ਰਹਿਰਾਸ ਆਰਤੀ ਬਿਰਾਜਣ ਲੱਗਿਆ ਕੀਰਤਨ ਸੋਹਲੇ ਦਾ ਪਾਠ ਕਰਨਾ। ਇਹ ਬਾਣੀਆਂ ਹਰ ਅੰਮ੍ਰਿਤਧਾਰੀ ਲਈ ਅਤੀ ਜ਼ਰੂਰੀ ਹਨ। ਇਹਨਾਂ ਤੋਂ ਸ਼ੁਭ ਜਿੰਨੀਆਂ ਬਾਣੀਆਂ ਪੜ੍ਹੀਆਂ ਜਾਣ, ਸਾਰੀਆਂ ਲਾਭਦਾਇਕ। ਏਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਮੂਲ ਮੰਤਰ ਤੇ ਵਾਹਿਗੁਰੂ ਮੰਤਰ ਦਾ ਸਿਮਰਨ ਕਰਨਾ। ਚੌਵੀ ਘੰਟੇ ਵਿੱਚੋਂ ਘੱਟ ਤੋਂ ਘੱਟ ਢਾਈ ਘੰਟੇ ਰੋਜ਼ ਭਜਨ ਕਰਨਾ, ਬਾਣੀ ਪੜ੍ਹਨੀ, ਸਿਮਰਨ ਕਰਨਾ। ਜੋ ਬਾਣੀ ਨਹੀਂ ਪੜ੍ਹ ਸਕਦੇ, ਉਹ ਮੂਲ ਮੰਤਰ ਜਾਂ ਵਾਹਿਗੁਰੂ ਮੰਤਰ ਦਾ ਸਿਮਰਨ ਕਰਨ। ਪੰਜਾਂ ਕਕਾਰਾਂ ਦੀ ਰਹਿਤ ਵਿੱਚ ਸਦਾ ਤਿਆਰ ਬਰ ਤਿਆਰ ਰਹਿਣਾ। ਪੰਜ ਕਕਾਰ ਕਦੇ ਵੀ ਸਰੀਰ ਤੋਂ ਦੂਰ ਨਹੀਂ ਕਰਨੇ। ਚਾਰ ਬਜਰ ਕੁਰਹਿਤਾਂ ਤੋਂ ਸਦਾ ਬਚ ਕੇ ਰਹਿਣਾ। ਹੁੱਕਾ ਤੰਬਾਕੂ ਦੀ ਵਰਤੋਂ ਨਹੀਂ ਕਰਨੀ। ਹਜਾਮਤ ਕੇਸਾਂ ਦੀ ਬੇਅਦਬੀ ਨਹੀਂ ਕਰਾਉਣੀ, ਪੁੱਠਾ ਨਹੀਂ ਖਾਣਾ ਤੇ ਪਰਾਈ ਇਸਤਰੀ ਦਾ ਸੰਗ ਨਹੀਂ ਕਰਨਾ। ਪੰਜਾਂ ਦਾ ਮੇਲ ਨਹੀਂ ਕਰਨਾ। ਰਾਮ ਰਾਏ ਧੀਰ ਮਰ ਨੜੀ ਮਾਰ ਕੁੜੀ ਮਾਰ ਸਿਰ ਗੁੰਮ, ਇਹਨਾਂ ਤੋਂ ਸਦਾ ਬਚ ਕੇ ਰਹਿਣਾ।
ਤੇ ਆਪਣੀ ਕਿਰਤ ਵਿੱਚ ਵਿੱਚੋਂ ਦਸਵੰਧ ਗੁਰਾਂ ਦੇ ਲੇਖੇ ਕੱਢਣਾ। ਜੇ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਰਹਿਤ ਮਰਿਆਦਾ ਵਿੱਚ ਤਿਆਰ ਬਰ ਤਿਆਰ ਰਹੋਗੇ ਤਾਂ ਸਾਹਿਬਾਂ ਦਾ ਫਰਮਾਨ ਹੈ ਕਿ ਸਤਿਗੁਰ ਕੇ ਚਰਨ ਗਬਨ ਮਿਟਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਇਸ ਵੇਲੇ ਬੇਅੰਤ ਹੀ ਸੰਗਤਾਂ ਨੇ ਤਖਤ ਸਾਹਿਬ ਜੀ ਤੋਂ ਅੰਮ੍ਰਿਤ ਦੀ ਦਾਤ ਬਖਸ਼ਿਸ਼ ਹੋਈ ਹੈ ਗੁਰੂ ਸਾਹਿਬ ਜੀ ਵੱਲੋਂ। ਸੋ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਛਕਿਆ ਸੀ, ਉਹਨਾਂ ਸਾਰੀਆਂ ਸੰਗਤਾਂ ਨੇ ਤਖਤ ਸਾਹਿਬ ਜੀ ਦੀਆਂ ਪੰਜ ਪੰਜ ਪਰਿਕਰਮਾ ਕਰਨੀਆਂ ਨੇ। ਸਾਧ ਸੰਗਤ ਜੀ, ਦੁਪਹਿਰ ਦੇ ਵੇਲੇ ਅਸੀਂ ਆਪ ਜੀ ਨੂੰ ਅੰਮ੍ਰਿਤ ਸੰਚਾਰ ਦਰਸ਼ਨ ਕਰਾਏ। ਸੋ ਇਸ ਵੇਲੇ ਅਸੀਂ ਫਿਰ ਸ਼ਾਮ ਦੇ ਟਾਈਮ ਤੇ ਆ ਗਏ ਹਾਂ। ਹੁਣ ਇਸ ਵੇਲੇ ਟਾਈਮ ਹੋ ਰਿਹਾ ਸਵਾ ਛੇ, ਬਸ ਹੋਣ ਹੀ ਵਾਲੇ ਆ ਤੇ ਬਾਬਾ ਕੁਲਵੰਤ ਸਿੰਘ ਜੀ ਆਉਣ ਦਾ ਸਮਾਂ ਹੋ ਗਿਆ ਆ। ਚਲੋ ਆਓ ਸਾਧ ਸੰਗਤ ਜੀ ਦਰਸ਼ਨ ਕਰੀਏ। ਅਸੀਂ ਉੱਥੇ ਜਾ ਕੇ ਖੜਦੇ ਹਾਂ ਜਿੱਥੇ ਬਾਬਾ ਜੀ ਨੇ ਆਉਣਾ ਹੁੰਦਾ ਆ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਰਸ਼ਨ ਕਰਨਾ ਕਰੋ ਜੀ। ਇਹ ਵੱਡਾ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਅਖੰਡ ਪਾਠ ਸਾਹਿਬ ਰਖਾਏ ਗਏ ਨੇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ। ਕੱਲ੍ਹ ਆਰੰਭਤਾ ਹੋਈ ਸੀ ਤੇ ਕੱਲ੍ਹ ਸਮਾਪਤੀ ਹੈ। ਸਾਧ ਸੰਗਤ ਜੀਓ, ਹਸਤਕ ਸਰੂਪ ਹੈ ਜੀ ਇਹ।
ਸਾਧ ਸੰਗਤ ਜੀਓ, ਆਪ ਜੀ ਸਾਹਮਣੇ ਵੇਖ ਸਕਦੇ ਹੋ, ਆ ਦੋ ਸਿੰਘ ਗੰਨੇ ਲੈ ਕੇ ਜਾ ਰਹੇ ਨੇ। ਹੁਣ ਇਸ ਦਾ ਇਦਾਂ ਹੈ ਕਿ ਜਿਵੇਂ ਦੁਸਹਿਰੇ ਮਹਾਤਮ ਦੇ ਪਾਠ ਹੁੰਦੇ ਆ, ਤੇ ਕੱਲ ਵੀ ਗੰਨੇ ਝਟਕਾਏ ਗਏ ਸਿੰਘਾਂ ਵੱਲੋਂ ਤੇ ਅੱਜ ਵੀ ਝਟਕਾਏ ਜਾਣੇ ਆ। ਇੱਕ ਸਿੰਘ ਗੰਨਾ ਫੜ ਕੇ ਖਲੋ ਜਾਂਦਾ ਵਾ, ਦੂਜਾ ਸਿੰਘ ਆਪਣੀ ਆਪਣਾ ਸ਼ਸਤਰ ਕੱਢ ਕੇ ਤੇ ਵਾਰ ਕਰਦਾ ਵਾ ਤੇ ਇੱਕ ਵਾਰ ਜਿਹਨੂੰ ਝਟਕਾ ਦਿੰਦਾ ਆ। ਸੰਗਤ ਜੀ, ਅੱਜ ਰਾਤ ਨੂੰ ਜੋ ਕੀਰਤਨ ਸਮਾਗਮ ਹੋਣਾ ਹੈ ਦੁਸਹਿਰੇ ਦਾ, ਦੁਸਹਿਰੇ ਮਹੱਲੇ ਦਾ ਕਾਫੀ ਵੱਡਾ ਕੀਰਤਨ ਸਮਾਗਮ ਹੁੰਦਾ ਆ, ਉਸ ਲਈ ਇੱਥੇ ਤਿਆਰੀ ਹੋ ਰਹੀ ਆ। ਚਾਹ ਦਾ ਦੁੱਧ ਦਾ ਲੰਗਰ ਹੋਵੇਗਾ, ਨਾਲ ਪਕੌੜੇ ਹੋਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।